ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਦਦੇਹਰ ਸਾਹਿਬ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਪ੍ਰਤਾਪ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਇਹ ਵੀਡੀਓ ਅਪਲੋਡ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਮੱਝ ਦਿਖਾਉਣੀ ਹੈ, ਨਗੀਨਾ ਹੀ ਹੈ। ਡਿਟੇਲ ਆਪਾਂ ਦੋਸਤੋ ਸਾਰੀ ਇਹਦੀ ਵੀਰ ਦੇ ਕੋਲੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ?
ਇਹ ਵੀਰ ਜੀ ਪਹਿਲਾਂ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਆਪਣਾ ਪਿੰਡ ਦਦੇਹਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨੌਸ਼ਹਿਰਾ।
ਹਾਂਜੀ, ਇਹ ਤਹਿਸੀਲ ਨੌਸ਼ਹਿਰਾ ਪੈਂਦੀ ਇਹ, ਠੀਕ ਹੈ ਜੀ। ਤੇ ਆਪਣਾ ਫੋਨ ਨੰਬਰ ਤੇ ਨਾਮ ਵੀ ਦੱਸੋ।
ਇਕਿਆਸੀ ਨੌ ਪੰਜਾਹ ਨੜਿਨਵੇਂ ਪੰਜ ਬਹੱਤਰ।
ਠੀਕ ਹੈ ਜੀ, ਵਪਾਰ ਦਾ ਕੰਮ ਵੀਰ?
ਹਾਂਜੀ, ਵਪਾਰ ਦਾ ਕੰਮ ਹੈ ਜੀ।
ਠੀਕ ਹੈ ਜੀ। ਅੱਜ ਇੱਕ ਹੀ ਮੱਝ?
ਇਹ ਇੱਕ ਹੀ ਹੈ ਜੀ, ਆ ਦੋ ਗਈਆਂ।
ਦੋ ਵੇਖੀ ਜੀ।
ਹਾਂਜੀ।
ਡਿਟੇਲ ਇਹਦੀ ਵੀਰ ਜੀ ਦੱਸੋ ਹੁਣ ਪਹਿਲਾਂ।
ਤੇਲ ਜੀ ਇਹ ਦੂਜੇ ਸੂਏ ਸੂਈ ਆ ਝੋਟੀ, ਪੰਦਰਾਂ ਸੋਲਾਂ ਕਿਲੋ ਬੋਲਾ ਥੱਲੇ ਜੀ।
ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੀਰ? ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਹਲੇ ਦੋ ਚਾਰ ਦਿਨ ਹੀ ਆ ਜੀ।
ਅੱਛਾ ਜੀ।
ਹਾਂਜੀ, ਬੋਲਾ ਹੀ ਚਾਲੂ ਜੀ।
ਕਿੰਨਾ ਕੁ ਬੋਲਾ ਤਿਆਰ ਹੈ?
ਹਾਂਜੀ, ਪੰਦਰਾਂ ਚੌਦਾਂ ਪੰਦਰਾਂ ਕਿਲੋ ਹੋ ਗਈ।
ਬੋਲਾ ਕਿੰਨਾ ਕੁ ਹੈ? ਚੌਦਾਂ ਪੰਦਰਾਂ ਕਿਲੋ। ਖੋਲੋ ਜੀ, ਤੋਰੀਏ ਨੂੰ। ਦੂਜਾ ਸੂਆ ਦੋਸਤੋ ਸੂਈ ਹੈ, ਚੰਗੇ ਕੱਦ ਕਾਠ ਦੀ ਹੈ, full heavy body weight. Udder quality ਦੋਸਤੋ ਚੈੱਕ ਕਰ ਲਓ ਜੀ। ਥਣਾਂ ਥੁਣਾ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ। ਬੱਚਾ ਦੋਸਤੋ ਇਹਨੇ ਕੱਟਾ ਦਿੱਤਾ ਵਾ। ਵੀਡੀਓ ਬਣਾਉਣ ਦਾ ਦੋਸਤੋ ਟਾਈਮ ਹੈ ਤਕਰੀਬਨ ਸ਼ਾਮਾਂ ਦਾ ਕੋਈ ਪੰਜ ਵਜੇ ਦਾ। ਤੋਰ ਦੇ ਵੀ ਥੋੜੀ ਲੰਮੀ ਤੋਰ ਦੇ ਮੜੀ, ਮੋੜ ਲਾ ਵੀਰ, ਮੋੜ ਲਾ ਲੈ। ਪਿੱਠ ਪੁੜੇ ਦੀ ਚੜਾਈ ਦੋਸਤੋ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਬਹੁਤ ਵਧੀਆ ਝੋਟੀ ਜੀ, ਬਹੁਤ ਕੁਆਲਿਟੀ ਵਾਲੀ ਜੀ। ਸਿੰਘ ਸਿੰਘ ਬਹੁਤ ਸੋਹਣਾ ਲੱਗਾ।
ਦੋਸਤੋ ਸੂ ਕੇ ਥੋੜੀ ਜਿਹੀ ਲੱਪੇ ਦੇ ਵਿੱਚ ਹੈ ਮੜੀ ਜੀ।
ਉਹ ਜਿਹੜਾ ਜੀ ਜੂ ਵੀ ਨਾ ਲਾਉਂਦੀ ਇੱਕ ਦੋ ਦਿਨ।
ਹਾਂਜੀ ਹਾਂਜੀ ਹਾਂਜੀ। ਬਾਕੀ ਦੋਸਤੋ ਆਰਡਰ ਕੁਆਲਿਟੀ ਦੀ ਇੱਕ ਚੈੱਕ ਕਰ ਲਓ। ਐਚ ਐਫ ਗਾਂ ਵਰਗਾ ਦੋਸਤੋ ਹਵਾਨਾ ਲੱਗਾ ਨੂੰ। ਸਾਈਡ ਤੋਂ ਦੋਸਤੋ ਤੁਹਾਨੂੰ ਥਣ ਥਣ ਚੈੱਕ ਕਰਵਾ ਦਿੰਦੇ ਹਾਂ। ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ, ਕੁੰਡੀ ਸਿੰਗ ਹੈ। ਬੱਚਾ ਬੱਚਾ ਕੀ ਵੀਰ ਕੱਟਾ ਵਾ?
ਕਟਾ ਜੀ, ਕਟਾ।
ਕੱਟਾ ਦਿੱਤਾ ਦੋਸਤੋ ਨੇ।
ਮੋਹਰਾ ਦਾ ਕਟਾ ਪਿਓਰ।
ਮੜੀ ਜੀ ਵੀਰ ਐਨੂੰ ਕਰ, ਬੈਕ ਸਾਈਡ ਦੀ ਮੜੀ ਜੀ ਐਨੂੰ ਕਰ ਦੇ।
ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਦਾ?
ਮੁੱਲ ਇਹਦਾ ਜੀ ਇੱਕ ਪਚਵੰਜਾ ਜੀ।
ਮਾਨ ਤਾਨ ਕਿੰਨਾ ਹੋਊਗਾ ਜੀ?
ਕਰਦੇ ਆ ਛੋਟ ਛੱਪਾ ਜੀ।
ਠੀਕ ਹੈ ਜੀ। ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ। ਬਾਕੀ ਜਿਹੜਾ ਵੀ ਵੀਰ ਦੋਸਤੋ ਆਊਗਾ, ਮਾਨ ਤਾਨ ਦੋਸਤੋ ਉਹਦਾ ਜ਼ਰੂਰ ਹੋਊਗਾ, ਕਿਉਂਕਿ ਵੀਡੀਓ ਦੇ ਵਿੱਚ ਦੱਸੇ ਗਏ ਜਿਹੜੇ ਮੁੱਲ ਹੈ ਫਿਕਸ ਨਹੀਂ ਹੁੰਦੇ। ਮੌਕੇ ਤੇ ਦੋਸਤੋ ਥੋੜ੍ਹਾ ਬੜਾ ਮੁੱਲ ਘਟ ਜਾਂਦਾ ਜ਼ਰੂਰ। ਵਪਾਰ ਦਾ ਕੰਮ ਹੈ ਦੋਸਤੋ ਵੀਰ ਦਾ। ਆਹ ਦੋਵੇਂ ਪਸ਼ੂ ਜਿਹੜੇ ਦੋਸਤੋ ਵੀਰ ਨੇ ਸੇਲ ਕਰਤੇ ਆ। ਇਹੋ ਦੋਸਤੋ ਸਿਰਫ ਕੱਲੀ ਮੱਝ ਹੀ ਇੱਕੋ ਸੇਲ ਕਰਨ ਵਾਸਤੇ। ਨੰਬਰ ਵੀਰ ਦਾ ਮੈਂ ਸਕਰੀਨ ਤੇ ਚਲਾ ਦੂੰਗਾ, ਜਿਹੜੇ ਵੀਰ ਨੂੰ ਇਹ ਮੱਝ ਪਸੰਦ ਆਊਗੀ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਮੱਝ ਖਰੀਦ ਸਕਦੇ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।